ਮਾੜੀ ਜਿਹੀ ਗੱਲਬਾਤ ਦੱਸੋ ਜੀ, ਕੀ ਗੱਲਬਾਤ ਹੋਈ ਸਟਾਰਟਿੰਗ 'ਚ, ਕੀ ਗੱਲਬਾਤ ਹੋਈ ਸ਼ੁਰੂ 'ਚ, ਕਿਵੇਂ ਇਹ ਪਤਾ ਕਿਵੇਂ ਲੱਗਦਾ ਹੈਗਾ ਜੀ ਇਹ ਸਾਰਾ?
ਨਹੀਂ, ਪਤਾ ਤਾਂ ਸਾਨੂੰ ਹਸਪਤਾਲ ਹੀ ਆ ਕੇ ਲੱਗਦਾ ਜੀ।
ਹਸਪੀਟਲ ਆ ਕੇ ਪਤਾ ਲੱਗਦਾ ਜਦੋਂ ਰਿਪੋਰਟਾਂ ਹੁੰਦੀਆਂ ਨੇ।
ਹਾਂ, ਜਦੋਂ ਰਿਪੋਰਟਾਂ ਹੋਣ ਤਾਂ ਸਾਨੂੰ ਪਤਾ ਲੱਗਿਆ ਵੀ ਇਹਨੇ ਵੀ ਇੱਕ ਬੰਦੇ ਨੇ ਜ਼ਹਿਰ ਬਣਾਇਆ ਤੇ ਪਾਇਆ ਤੇ ਦੂਜੇ ਨੇ ਨਹੀਂ ਪਾਇਆ।
ਅੱਛਾ ਜੀ, ਅੱਛਾ ਜੀ।
ਇੱਕ ਦੇ ਮਤਲਬ ਜ਼ਹਿਰ ਨਹੀਂ ਪਾਇਆ ਗਿਆ।
ਇੱਕ ਬੰਦੇ ਨੇ ਜ਼ਹਿਰ ਬਣਾ ਕੇ ਦਿੱਤਾ।
ਜਿਹੜੇ ਬੰਦਿਆਂ ਦੇ ਮੰਨ ਲਓ ਵੀ ਤਿੰਨ ਬੰਦਿਆਂ ਦੇ ਵਿੱਚ ਤਾਂ ਜ਼ਹਿਰ ਪਾਇਆ ਗਿਆ ਸਰੀਰ ਦੇ ਅੰਦਰ, ਇੱਕ ਬੰਦੇ ਦੇ ਸਰੀਰ ਦੇ ਇੱਕ ਜਿਹੜੀ ਨਰਕੀ ਸੀ ਉਹਦੇ ਨਹੀਂ ਪਾਇਆ ਗਿਆ ਸਰੀਰ ਦੇ। ਉਦੋਂ ਡਾਕਟਰ ਨੇ ਸਾਨੂੰ ਦੱਸਿਆ ਵੀ ਇਹ ਤਾਂ ਵੀ ਗੱਲ ਕੁਝ ਹੋਰ ਹੈ ਤੇ ਤੁਸੀਂ ਵੀ ਜੇ ਕਰਨਾ ਤਾਂ ਵੀ ਆਪਦਾ ਕੋਈ।
ਸਟਾਰਟਿੰਗ 'ਚ ਤੁਸੀਂ ਕੀ ਕੀ ਕਹਿੰਦੇ ਸੀ, ਕਿਵੇਂ ਬਾਪੂ ਜੀ ਤੁਹਾਡੇ ਕੋਲੇ ਤੇਜ਼ਾਬ ਦਾ ਕੈਪਸੂਲ ਲੈਣ ਆਏ ਸੀ?
ਪਹਿਲਾਂ ਤੇਜ਼ਾਬ ਦਾ ਕੈਪਸੂਲ ਲੈਣ ਵਾਸਤੇ ਸਾਡੇ ਕੋਲ ਹਾਂ, ਵੀ ਤੇਜ਼ਾਬ ਮੈਨੂੰ ਮੰਮਾ ਨੂੰ ਤੇਜ਼ਾਬ ਬਣ ਗਿਆ ਮੇਰੇ ਨੂੰ।
ਤੁਹਾਡੇ ਕੋਲੇ ਆ ਗਏ। ਉਹਨਾਂ ਨੂੰ ਇਹ ਲੱਗਿਆ ਵੀ ਕਿਤੇ।
ਹਾਂ, ਭਿੰਡੀਆਂ ਦੀ ਸਬਜ਼ੀ ਖਾਧੀ ਸੀ ਉਹਨਾਂ ਨੇ।
ਅੱਛਾ ਜੀ।
ਭਿੰਡੀ ਸਬਜ਼ੀ ਨਾਲ ਵੀ ਮੰਮੀ ਨੂੰ ਬਣ ਜਾਂਦਾ ਸੀ ਤੇਜ਼ਾਬ ਪਹਿਲਾਂ, ਡੈਡੀ ਨੂੰ ਹੋ ਜਾਂਦਾ। ਮੈਂ ਕਿਹਾ ਯਾਰ ਤੂੰ ਲੈ ਜਾ ਚੱਲ, ਮੇਰੇ ਕੋਲ ਲੈ ਕੇ ਤੇ ਪੈ ਗਏ ਫਿਰ ਜਾ ਕੇ। ਉਸ ਤੋਂ ਬਾਅਦ ਫਿਰ ਮੈਨੂੰ ਬੋਲ ਮਾਰਿਆ, ਮੈਂ ਕਿਹਾ ਯਾਰ ਵਾਹਵਾ ਕਰੀ ਜਾਂਦੇ ਜਿਵੇਂ ਅਗਲੇ ਲੱਗਦਾ ਹੀ ਬਾਪੂ। ਫਿਰ ਮੈਨੂੰ ਜਦੋਂ ਬੋਲ ਮਾਰਿਆ ਇਹਨਾਂ ਨੇ, ਫਿਰ ਮੈਂ ਘਰੇ ਆਇਆ। ਘਰੇ ਆ ਕੇ ਵੇਖਿਆ ਤਾਂ ਸਾਰੇ ਉਲਟੀਆਂ ਕਰੀ ਜਾਂਦੇ।
ਅੱਛਾ, ਉਲਟੀਆਂ ਆਈਆਂ।
ਉਲਟੀਆਂ ਕਰੀ ਜਾਂਦੇ ਸੀ, ਮੇਰਾ ਭਰਾ ਵੀ, ਮੇਰੀ ਮੰਮੀ ਵੀ ਤੇ ਮੇਰਾ ਡੈਡੀ ਵੀ। ਤੇ ਉਹ ਜਿਹੜੀ ਖੁਸ਼ੀ ਹੈ ਉਹਦੇ ਨਾਲ ਖੁਸ਼ੀ ਸੀ।
ਖੁਸ਼ਪ੍ਰੀਤ ਹੈ ਜੀ, ਖੁਸ਼ਮਨ।
ਖੁਸ਼ਮਨ, ਪਤਾ ਨਹੀਂ ਕੀ ਨਾਂ, ਖੁਸ਼ਮਨਪ੍ਰੀਤ ਕਦੇ ਆਇਆ ਜੀ। ਹਾਂ, ਉਹਦੀ ਖੁਸ਼ੀ ਕਹਿੰਦੇ ਤੁਹਾਨੂੰ।
ਜਿਹੜੀ ਮਤਲਬ ਨੂੰਹ ਸੀ ਆਪਣੀ।
ਉਹ ਰਾਜੂ ਦੇ ਮੇਰੇ ਭਰਾ ਦੀ ਜਿਹੜੀ ਘਰ ਵਾਲੀ ਸੀ। ਹਾਂ, ਹੁਣ ਉਲਟੀਆਂ ਉਹ ਵੀ ਨਾਲ ਕਰ ਰਹੀ ਸੀ, ਹੋ ਸਕਦਾ ਵੀ ਡਰਾਮੇ ਕਰ ਰਹੀ ਸੀ ਜਾਂ ਕਿਵੇਂ ਕਰ ਰਹੀ ਸੀ ਮੰਨ ਲਓ ਵੀ ਉਹ ਖਾਣ ਪੀਣ ਦੇ ਨਾਲ ਵੀ ਹੋ ਸਕਦਾ। ਡਾਕਟਰ ਕਹਿੰਦਾ ਉਹਨੇ ਟੀਕੇ ਲਾਤੇ ਬਾਰਾਂ ਵਜੇ ਦੇ ਲਗਭਗ ਰਾਤ ਨੂੰ। ਇੱਕ ਵਾਰੀ ਦਸਤ ਰੁਕ ਗਏ ਉਹਨਾਂ ਨੂੰ, ਉਲਟੀਆਂ ਵੀ ਤਕਲੀਫ ਮੰਨ ਲਓ ਵੀ ਬੰਦ ਹੋ ਗਈ ਯਾਰ ਇੱਕ ਵਾਰੀ। ਉਹ ਕਹਿੰਦਾ ਵੀ ਜੇ ਤਾਂ ਠੀਕ ਹੋ ਗਿਆ ਤੇ ਭਿੰਡੀ ਦੇ ਵਿੱਚ ਹੀ ਕੋਈ ਗੜਬੜ ਹੈ, ਜੇ ਕਹਿੰਦਾ ਨਹੀਂ ਹਟਦੀਆਂ ਤਾਂ ਫਿਰ ਆਪਾਂ ਮੰਡੀ ਲੈ ਜਾਣਾ।
ਭਿੰਡੀ ਦੀ ਸਬਜ਼ੀ ਖਾਧੀ ਸੀ, ਉਹਦੇ ਕਰਕੇ ਹੋ ਗਿਆ ਹੋਣਾ ਪਹਿਲਾਂ ਲੱਗਿਆ।
ਵੀ ਆਪਾਂ ਨੂੰ ਐਂ ਲੱਗਿਆ ਵੀ ਉਹਦੇ ਕਰਕੇ ਹੋ ਗਿਆ, ਕਹਿੰਦਾ ਵੀ ਸਬਜ਼ੀ ਕਰਕੇ ਹੋ ਸਕਦਾ, ਕਹਿੰਦਾ ਵੀ ਜੇ ਸਬਜ਼ੀ ਦੇ ਕਾਰਨ ਹੋਇਆ ਤਾਂ ਬੰਦ ਹੋ ਜਾਣਗੇ। ਕਹਿੰਦਾ ਉਹ ਬੰਦ ਹੋ ਗਏ। ਤੜਕੇ ਜਦੋਂ ਬਾਬਾ ਬੋਲਦੇ ਜਾਂ ਮੰਨ ਲਓ ਸੁਬਾਹ ਉੱਠ ਕੇ, ਉਦੋਂ ਸਾਨੂੰ ਫੇਰ ਪਤਾ ਲੱਗਿਆ ਵੀ ਮੰਨ ਲਓ ਮੈਂ ਕੋਲੇ ਬੈਠਾ ਰਿਹਾ, ਮੈਨੂੰ ਕਹਿੰਦਾ ਵੀ ਉਲਟੀਆਂ ਉਲਟੀਆਂ ਜ਼ਿਆਦਾ ਕੀਤੀਆਂ ਤੇ ਕੋਲੇ ਬਹਿ ਜੀ ਇਹਨਾਂ ਦੇ ਵੀ ਨਿਗਾਹ ਰੱਖੀ, ਪਾਣੀ ਪੂਣੀ ਪਿਆਉਂਦਾ ਰਿਹਾ ਇਹਨਾਂ ਨੂੰ ਕਿ ਪਾਣੀ ਨਾ ਮੁੱਕੇ।
ਹਾਂਜੀ,
ਮੈਂ ਕਿਹਾ ਚੱਲ ਮੈਂ ਕੋਲੇ ਬਹਿ ਇਹਨਾਂ ਨੇ।
ਠੀਕ ਹੈ ਜੀ।
ਮੈਂ ਮੰਮੀ ਡੈਡੀ ਦੇ ਕੋਲੇ ਬਹਿ ਗਿਆ, ਉਹਦੇ ਮੇਰੇ ਭਰਾ ਦੇ ਘਰੋਂ ਤੇ ਮੇਰਾ ਭਰਾ ਉਹ ਆਪਦਾ ਅੰਦਰ ਜਾ ਕੇ ਪੈ ਗਿਆ।
ਅੱਛਾ ਜੀ।
ਰਾਤ ਨੂੰ ਵੀ ਉਹਨੂੰ ਮੈਂ ਵੀ ਇੱਕ ਅੱਧੀ ਵਾਰ ਤਾਂ ਮੰਨ ਲਓ ਇੱਕ ਜਾਂ ਦੋ ਵਾਰੀ ਤਾਂ ਜਾ ਕੇ ਪੁੱਛਿਆ, ਮੰਨ ਲਓ ਨਹੀਂ ਵੇਖਿਆ ਨਹੀਂ ਆਪਾਂ ਵੀ ਕਹੀਏ ਵੀ ਨਹੀਂ ਗਲਤ ਕਹੀਏ।
ਦੇਖਿਆ, ਪਤਾ ਲਿਆ।
ਮੈਂ ਪੁੱਛਿਆ ਵੀ ਕਿਵੇਂ ਆ, ਕਿਉਂਕਿ ਸਾਡੇ ਛੋਟੇ ਸਾਦ ਨੂੰ ਹੀ ਮੰਨ ਲਓ ਮੈਂ ਵੱਡਾ ਜੇਠ ਆ, ਆਪਾਂ ਛੋਟੇ ਵੱਡੇ ਦੇ ਉੱਪਰ ਹੁੰਦੀ ਹੈ ਜੀ ਇਹ ਗੱਲ ਵੀ ਘਰੇ ਨਹੀਂ ਅੰਦਰ ਨਹੀਂ ਵੜਿਆ ਜਾਂਦਾ ਜੀ ਉਹਦੇ। ਜਾ ਕੇ ਪੁੱਛਿਆ ਜਦੋਂ ਮੈਂ ਬਾਹਰ ਮਾੜਾ ਖਲੋ ਖੋਲ ਕੇ, ਕਹਿੰਦਾ ਵੀ ਠੀਕ ਠਾਕ। ਐ ਨਹੀਂ ਦੱਸਿਆ ਵੀ ਇਹ ਇੰਨੀ ਸੀਰੀਅਸ ਹੋ ਗਿਆ। ਬੋਲਿਆ ਤੜਕੇ ਜਦੋਂ ਉਹਨਾਂ ਨੇ ਪਤਾ ਲੱਗਿਆ ਮੈਨੂੰ ਜਦੋਂ ਉੱਠੇ ਜਦੋਂ ਅਸੀਂ ਇੱਥੇ ਗਿੱਦੜਬਾਹਾ ਸਿਵਲ ਹਸਪਤਾਲ ਵਿੱਚ ਲੈ ਆਏ।
ਤਿੰਨੋਂ ਜਣੇ ਹੁੰਦੇ ਆ?
ਤਿੰਨੇ ਮੈਂ ਨਾਲ ਵੀ ਉਹਨੂੰ ਲੈ ਕੇ, ਚਾਰਾਂ ਜਣਾਂ ਨੂੰ ਲੈ ਕੇ ਆਇਆ ਮੈਂ।
ਚਾਰਾਂ
ਚਾਰਾਂ ਨੂੰ ਲੈ ਕੇ ਆਇਆ ਮੈਂ। ਚਾਰਾਂ ਨੂੰ ਇੱਥੇ ਲੈ ਆਏ। ਉੱਥੇ ਪਹਿਲਾਂ ਉਤਰਦੀ ਸੀ ਉਹ, ਕਹਿੰਦੀ ਮੈਂ ਸਹੀ ਆ ਬਾਈ, ਕਿ ਤੂੰ ਇਹਨਾਂ ਨੂੰ ਲੈ ਜਾ ਕਰਕੇ ਕਹਿੰਦੀ ਵੀ ਇਹਨਾਂ ਨੂੰ ਲੈ ਜਾ, ਕਹਿੰਦੀ ਮੈਂ ਤਾਂ ਉਤਰਦੀ ਹਾਂ, ਕਹਿੰਦੀ ਵੀ ਮੈਂ ਠੀਕ ਆ। ਮੈਂ ਵੀ ਪੁੱਤ ਵੀ ਤੈਨੂੰ ਮੰਨ ਲਾ ਵੀ ਜੇ ਤੂੰ ਬਾਅਦ ਢਿੱਲੀ ਹੋ ਗਈ, ਮੈਂ ਪੁੱਤ ਹੀ ਕਹਿੰਦਾ ਹੁੰਦਾ ਸਾਨੂੰ ਬਈ ਮੈਂ ਪੁੱਤ ਜੇ ਤੂੰ ਢਿੱਲੀ ਹੋ ਗਈ ਤੇ ਤੇਰੇ ਮਾਂ ਪਿਓ ਤਾਂ ਮੈਨੂੰ ਫੜ ਲੈਣਗੇ।
ਉਸਤਾਦ ਜੀ ਉਧਰ ਹੀ ਲੰਘ ਗਏ।
ਵੀ ਤੇਰੇ ਮਤਲਬ ਮਾਂ ਮੰਨ ਲਾ ਢਿੱਲੀ ਹੋ ਗਈ ਮਗਰੋਂ, ਮੈਂ ਇਹਨਾਂ ਨੂੰ ਲੈ ਕੇ ਜਾਵੜਾ, ਘਰੇ ਕੋਈ ਨਹੀਂ, ਤੇ ਤੈਨੂੰ ਕੋਈ ਗੱਲਬਾਤ ਹੋਈ ਤਾਂ ਮੈਂ ਤਾਂ ਬੱਝਾ ਨਹੀਂ ਛੁੱਟਣਾ।
ਬਿਲਕੁਲ, ਹਾਂਜੀ ਹਾਂਜੀ।
ਰੀਅਲ ਗੱਲ ਹੈ ਜੀ। ਆਪਾਂ ਮੰਨ ਲਓ ਕਹਿੰਦੇ ਆਪਾਂ ਜਦੋਂ ਉਹਨਾਂ ਨੇ ਮੈਂ ਉਹਨੂੰ ਮੇਰੇ ਘਰੇ ਨਾਲ ਲਿਆ, ਮੇਰੇ ਨਾਲ ਤੁਰਿਆ ਜੀ।
ਠੀਕ ਹੈ।
ਇੱਥੇ ਸਰਕਾਰੀ ਹਸਪਤਾਲ ਦੇ ਦਾਖਲ ਲੈ ਕੇ ਇਹਨੂੰ, ਉਹਨਾਂ ਨੇ ਬਈ ਸਾਨੂੰ ਕਹਿੰਦੇ ਵੀ ਇਹਨਾਂ ਨੂੰ ਜ਼ਿਆਦੇ ਆ ਬਈ। ਭਰਾ ਨੂੰ ਮੇਰੇ ਨੂੰ ਬਠਿੰਡੇ ਰੈਫਰ ਕਰਤਾ।
ਦੀ ਹਾਲਤ ਗੰਭੀਰ ਸੀ?
ਹਾਂ, ਗੰਭੀਰ ਸੀ, ਜ਼ਿਆਦੇ ਆ ਕਹਿੰਦੇ ਤੇ ਪਲੀਜ਼ ਇਹਨਾਂ ਨੂੰ ਵੀ ਆਪਣੇ ਕੋਲ ਇਲਾਜ ਨਹੀਂ ਹੋਣਾ। ਉਹਨੂੰ ਅਸੀਂ ਇੱਥੇ ਬਠਿੰਡੇ ਲੈ ਭੇਜਤਾ। ਉਹਨਾਂ ਨੇ ਉਹਦੀ ਜਦੋਂ ਦਾਖਲ ਕਰਨ ਤੋਂ ਪਹਿਲਾਂ ਹੀ ਨਾਲ ਸਾਰੀ ਵੀ ਇਹ ਜ਼ਿਆਦੇ ਆ।
ਠੀਕ ਹੈ।
ਉਹਨੂੰ ਬਠਿੰਡੇ ਜਾਂਦੇ ਹੀ ਪਹੁੰਚਦੇ ਹੀ ਮੇਰੇ ਬ੍ਰਦਰ ਦੀ ਜੋ ਡੈਥ ਹੋ ਗਈ। ਫਿਰ ਅਸੀਂ ਇੱਥੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਲਿਆਏ ਦੀਪ ਦੇ ਵਿੱਚ।
ਉਹਨਾਂ ਦੀ ਮਤਲਬ ਪਹੁੰਚਣ ਸਾਰ ਡੈਥ ਹੋ ਗਈ? ਉਹਨਾਂ ਦੀ ਪਹੁੰਚਣ ਸਾਰ ਉੱਥੇ ਡੈਥ ਹੋ ਜਾਂਦੀ ਹੈ ਤੁਹਾਡੇ ਬ੍ਰਦਰ ਸੀਗੇ ਜਿਹੜੇ?
ਉਹਦੇ ਪਹੁੰਚਣ ਸਾਰ।
ਉਹਨਾਂ ਦਾ ਨਾਮ ਕੀ ਸੀਗਾ ਜੀ ਬ੍ਰਦਰ ਦਾ ਆਪਣੇ ਦਾ?
ਸ਼ਵਤਾਰ ਸਿੰਘ ਰਾਜੂ।
ਜਗਤਾ ਸ਼ਵਤਾਰ।
ਸ਼ਵਤਾਰ। ਰਾਜੂ ਹਾਂ, ਸਾਰੇ ਰਾਜੂ ਕਹਿੰਦੇ ਤੁਹਾਨੂੰ ਵੀ ਰਾਜੂ ਦੀ ਉਹਦੀ ਡੈਥ ਹੋ ਜਾਂਦੀ ਹੈ ਉੱਥੇ।
ਰਾਜੂ ਕਹਿੰਦੇ ਸੀ।
ਜਦੋਂ ਉੱਥੇ ਜਾ ਕੇ ਡੈਥ ਹੋ ਗਈ ਤਾਂ ਸਾਨੂੰ ਫਿਰ ਉੱਥੋਂ ਉਹਨਾਂ ਨੇ ਡਾਕਟਰਾਂ ਨੇ ਜਦੋਂ ਵਿੱਚ ਉੱਥੇ ਚੈੱਕ ਕਰਕੇ ਸਾਨੂੰ ਉੱਧਰੋਂ ਖਬ ਫੋਨ ਕਰਤਾ, ਉੱਧਰੋਂ ਇੱਧਰ ਡਾਕਟਰ ਨੂੰ ਸਾਨੂੰ ਪਤਾ ਲੱਗਿਆ ਵੀ ਜਦ ਜ਼ਿਆਦੇ ਹੈ। ਅਸੀਂ ਚੱਕ ਕੇ ਤੇ ਇੱਥੇ ਜਾਣ ਦੇ ਡਾਕਟਰ ਦੇ ਲਿਆਏ। ਇਹਨਾਂ ਕੋਲੇ ਆ ਕੇ ਦਾਖਲ ਕੀਤੇ। ਇਹਨਾਂ ਨੇ ਸਾਨੂੰ ਆ ਕੇ ਮੰਨ ਲਾ ਵੀ ਜਦੋਂ ਚੈੱਕ ਕੀਤਾ, ਮੇਰੇ ਮੰਮੀ ਦੇ ਨੂੰ ਚੈੱਕ ਕੀਤਾ ਇਹਨਾਂ ਨੇ ਪਾਈਪ ਪਾ ਕੇ ਗਲਵੇ ਦੀ, ਤਾਂ ਉਹਦੇ ਵੀ ਜ਼ਹਿਰ ਨਿਕਲਿਆ ਤੇ ਡੈਡੀ ਦੇ ਵੀ ਮੇਰੇ ਦੇ ਜ਼ਹਿਰ ਨਿਕਲਿਆ। ਜਿਹੜੇ ਖੁਸ਼ਪ੍ਰੀਤ ਸੀ ਉਹ ਖੁਸ਼ੀ ਸੀਗੇ, ਉਹਦੇ ਨਹੀਂ ਨਿਕਲਿਆ।
ਓਕੇ।
ਉਹ ਡਾਕਟਰ ਨੇ ਕਲੀਅਰ ਕਰਤਾ ਵੀ ਇਹਦੇ ਜ਼ਹਿਰ ਹੈ ਨਹੀਂ।
ਮਤਲਬ ਉਹਨੇ ਇਹਨਾਂ ਨੂੰ ਹੀ ਦਿੱਤਾ ਸੀ, ਉੱਥੋਂ ਪਤਾ ਲੱਗ ਗਿਆ, ਕਨਫਰਮ ਹੋ ਗਿਆ।
ਸਾਨੂੰ ਹਾਂ, ਡਾਕਟਰ ਨੇ ਸਾਨੂੰ ਕਨਫਰਮ ਕੀਤਾ ਵੀ ਇਹਦੇ 'ਚ ਜ਼ਹਿਰ ਹੈ ਨਹੀਂ। ਉਸ ਤੋਂ ਬਾਅਦ ਅਸੀਂ ਫਿਰ ਜਦੋਂ ਮੰਨ ਲਓ ਵੀ ਸ਼ੱਕ ਹੋਊਗਾ ਵੀ ਆਪਾਂ ਨੂੰ ਵੀ ਇਹ ਤਾਂ ਹੈ ਨਹੀਂ, ਤੇ ਪੁਲਿਸ ਨੂੰ ਦੱਸਿਆ। ਪੁਲਿਸ ਨੇ ਆ ਕੇ ਮੈਨੂੰ ਜਦੋਂ ਪੁੱਛਿਆ।
ਇਹਨੂੰ ਅਰੈਸਟ ਕਿੱਥੋਂ ਕੀਤਾ ਜੀ ਫਿਰ ਇਹਨੂੰ? ਖੁਸ਼ ਹਸਪੀਟਲ ਦੇ ਵਿੱਚੋਂ?
ਇੱਥੋਂ ਹਸਪਤਾਲ ਚੋਂ। ਹਸਪੀਟਲ ਦੇ ਵਿੱਚ। ਫਿਰ ਉਹਨੂੰ ਪੁੱਛਿਆ ਇਹਨੂੰ ਤੇ ਮੰਨ ਗਏ।
ਮੰਨ ਗਏ।
ਹਾਂ।
ਕਿ ਮੈਂ ਜ਼ਹਿਰ ਪਾਇਆ। ਕਾਰਨ ਕੀ ਦੱਸਿਆ ਜੀ ਫਿਰ ਉਹਨੇ?
ਡਾਕਟਰ ਨੇ ਉਹਨੂੰ ਮਾਰੇ ਵੀ ਕਹਿੰਦੇ ਵੀ ਤੈਨੂੰ ਬਚਾ ਲੂੰਗਾ, ਨਹੀਂ ਤਾਂ ਮੈਂ ਤੈਨੂੰ ਮਾਰ ਫਰਕ ਹੋਈ ਉਹ ਜੂ। ਡਾਕਟਰ ਨੇ ਉਹਦੇ ਤਰੀਕੇ ਨਾਲ ਜਦੋਂ ਪੁੱਛਿਆ ਤੇ ਪੁਲਿਸ ਵਾਲੇ ਬੁਲਾ ਲਏ ਜਦੋਂ, ਉਹਨੇ ਮੰਨ ਪਈ। ਕਹਿੰਦੇ ਵੀ ਮੈਂ ਰੋਟੀਆਂ ਦੇ ਵਿੱਚ ਪਕਾ ਕੇ ਜ਼ਹਿਰ ਦਿੱਤਾ ਇਹਨਾਂ ਨੂੰ। ਸਬਜ਼ੀ ਜ਼ਹਿਰ ਨਹੀਂ, ਕਹਿੰਦੇ ਰੋਟੀਆਂ 'ਚ ਜ਼ਹਿਰ ਸੀ ਮੇਰੇ ਪਾਇਆ।
ਰੋਟੀਆਂ 'ਚ ਪਾ ਕੇ ਜ਼ਹਿਰ ਦਿੱਤਾ।
ਹਾਂ।
ਉਸ ਤੋਂ ਬਾਅਦ ਰਾਤ ਨੂੰ ਮੇਰੇ ਮੰਮੀ ਦੇ ਤੋਂ ਲਗਭਗ ਗਿਆਰਾਂ ਬਾਰਾਂ ਵਜੇ ਰਾਤ ਡੈਡੀ ਮੇਰਾ ਹੁਣ ਪਿਆ ਇੱਥੇ ਇਲਾਜ ਕਰੀ ਜਾਂਦੇ, ਚੱਲੀ ਜਾਂਦਾ।
ਉਹਨਾਂ ਨੂੰ ਇਸ ਗੱਲ ਦਾ ਹਜੇ ਪਤਾ ਨਹੀਂ ਹੈਗਾ?
ਉਹਨਾਂ ਨੂੰ ਦੱਸਿਆ ਦੱਸਿਆ ਨਹੀਂ, ਪਰ ਡਾਕਟਰ ਕਹਿੰਦਾ ਵੀ ਸੀਰੀਅਸ ਹੈ।
ਦੱਸਿਆ ਨਹੀਂ ਹੈਗਾ ਬਿਲਕੁਲ। ਬਹੁਤ ਵੱਡਾ ਝਟਕਾ ਲੱਗਣਾ ਹੈ।
ਹੁਣ ਜ਼ਿੰਦਗੀ ਦੂਰੀ ਜੋ ਰਹੇ ਆ ਜੀ
ਬਿਲਕੁਲ ਬਿਲਕੁਲ।
ਕਿਤੇ ਘਰੇ ਜਾ ਕੇ ਤਾਂ ਰੋਂਦੇ ਆ ਤੇ ਇੱਥੇ ਆ ਕੇ ਅਸੀਂ
ਬਿਲਕੁਲ ਮੈਂ ਸਮਝ
ਇਹਨਾਂ ਕੋਲੇ ਆ ਕੇ ਹੱਸਣਾ ਪੈਂਦਾ। ਮਰਿਆ ਹੋਣ ਤੇ ਵੀ ਸਾਨੂੰ ਹੱਸਣ ਵਿਖਾਉਣਾ ਪੈਂਦਾ ਜੀ ਡੈਡੀ ਨੂੰ, ਫਿਰ ਕੀ ਕਰੀਏ ਵੀ ਉਹਨੂੰ ਮਹਿਸੂਸ ਨਾ ਹੋਣ ਦੇਵੇ। ਨਾ ਹੀ ਹੁਣ ਖੁੱਲ੍ਹ ਕੇ ਰੋ ਸਕਦੇ ਹਾਲੇ ਤੱਕ ਤੇ ਨਾ ਹੀ ਅਸੀਂ। ਇਹੋ ਜਿਹੀ ਜ਼ਿੰਦਗੀ ਇਹਨੇ ਬਰਬਾਦ ਕੀਤੀ ਸਾਡੀ।
ਇਹ ਵਿਆਹ ਹੋਏ ਨੂੰ ਤਿੰਨ ਮਹੀਨੇ, ਤਿੰਨ ਕੁ ਮਹੀਨੇ ਹੀ ਹੋਏ ਸੀ?
ਤਿੰਨ ਮਹੀਨੇ, ਤਿੰਨ ਮਹੀਨੇ ਹੋਏ ਆ, ਤਿੰਨ ਜਾਂ ਚਾਰ ਮਹੀਨੇ, ਲਗਭਗ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਹੋਏ।
ਚਾਰ ਮਹੀਨੇ ਪਰਿਵਾਰ ਦੇ ਵਿੱਚ, ਇਹਨਾਂ ਦੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਸੀਗਾ ਜੀ, ਲੜਕੀ ਵਾਲੇ ਪਰਿਵਾਰ ਦੇ?
ਲੜਕੀ ਵਾਲੇ ਪਰਿਵਾਰ ਦੇ ਵਿੱਚ ਉਹਨਾਂ ਨੇ ਉਹਦੀ ਮਾਂ ਨੂੰ ਫੜਿਆ ਜੀ ਇਕੱਲਾ।
ਪਰਚਾ ਕਿਹਦੇ ਕਿਹਦੇ ਦਰਜ ਹੋਇਆ? ਇੱਕ
ਇੱਕ ਉਹਦੇ ਭਰਾ ਤੇ ਹੋਇਆ, ਇੱਕ ਉਹਦੀ ਮੰਮੀ ਤੇ, ਇੱਕ ਚਮਕੌਰ ਸਿੰਘ ਆ ਮੁੰਡਾ ਕੋਟਲੀ ਤੋਂ।
ਚਮਕੌਰ ਸਿੰਘ ਉਹੀ ਮੁੰਡਾ ਜਿਹਦੇ ਕੋਲ ਇਹ ਬਿਨਾਂ ਦੱਸੇ, ਮਤਲਬ ਘਰੋਂ ਕਹਿ ਕੇ ਗਈ ਸੀ ਮੈਂ ਆਪਦੀ ਭੂਆ ਕੋਲੇ ਚੱਲੀ ਆ?
ਹਾਂ, ਘਰੋਂ ਕਹਿੰਦੀ ਮੈਂ ਭੂਆ ਕੋਲੇ ਜਾਂਦੀ ਆ, ਉਹਦੇ ਕੋਲੇ ਲਾ ਕੇ ਆਈ ਆ ਦਸ ਪੰਦਰਾਂ ਦਿਨ ਕੋਈ।
ਤੇ ਗਈ ਇਹ ਜਿਹਦੇ ਨਾਲ ਇਹਦੇ
ਚਮਕੌਰ ਕੋਲੇ। ਹੁਣ ਪੁਲਿਸ ਪੁਲਿਸ ਨੇ ਦੱਸਿਆ ਸੀ ਸਾਨੂੰ ਵੀ ਉੱਥੇ ਰਹੀ ਰਹਿੰਦੀ।
ਪੁਲਿਸ ਤੋਂ ਇਹ ਗੱਲ ਪਤਾ ਲੱਗੀ?
ਪੁਲਿਸ ਤੋਂ ਪਤਾ ਲੱਗਾ ਸਾਨੂੰ ਵੀ ਉੱਥੇ ਰਹਿੰਦੀ ਸੀ।
ਵਿਆਹ ਤੋਂ ਪਹਿਲਾਂ ਹੀ ਚੱਲਦਾ ਸੀਗਾ ਇਹਨਾਂ ਦਾ ਜੋ?
ਵਿਆਹ ਤੋਂ ਪਹਿਲਾਂ ਹੀ ਚੱਲਦਾ ਹੋਊਗਾ, ਫਿਰ ਚੱਲਦਾ ਹੀ ਹੋਣਾ ਫਿਰ ਜਿਹੜਾ ਇੰਨਾ ਕੰਮ ਕੀਤਾ। ਉਹਨੇ ਇਹ ਵੀ ਮੰਨਿਆ ਵੀ ਮੈਂ ਵੀਡੀਓਗ੍ਰਾਫੀ ਕਰਕੇ, ਜਿਹੜਾ ਚਮਕੌਰ ਸਿੰਘ ਉਹਨੇ ਮੈਨੂੰ ਦੱਸਿਆ ਵੀਡੀਓ ਤੇ, ਉਹਨੇ ਮੈਨੂੰ ਸਮਝਾਇਆ, ਕਹਿੰਦੇ ਵੀਡੀਓ ਤੇ ਅਸੀਂ ਕਾਲ ਤੇ ਜਿਵੇਂ ਕਹਿੰਦੇ ਮੋਬਾਈਲ ਕਰਦੇ ਨੇ ਹਾਂ, ਉਹ ਕਹਿੰਦੀ ਉਵੇਂ ਅਸੀਂ ਕੀਤੀ ਹੈ ਤੇ ਉਹਦੇ ਤੋਂ ਸਾਨੂੰ ਪਤਾ ਲੱਗਿਆ।
ਵੀਡੀਓ ਕਾਲ ਤੇ। ਓਕੇ।
ਕਹਿੰਦੇ ਇੱਕ ਦੂਜੇ ਨੂੰ ਦੱਸਿਆ ਉਹਨੇ ਮੈਨੂੰ ਬੈਠ ਕੇ ਵੀ ਐਂ ਕਰਕੇ ਐਂ ਸਪਰੇਅ ਵਾਲਾ ਐਂ ਇੰਨਾ ਘਿਓ ਪਾਉਣਾ ਇਹਦੇ ਵਿੱਚ, ਇੰਨਾ ਤੂੰ ਉਹ ਚੀਜ਼ ਪਾਉਣੀ ਹੈ।
ਓਕੇ, ਜਦੋਂ ਜ਼ਹਿਰ ਦਿੱਤੀ ਉਹਨੇ ਦੱਸਿਆ ਮਤਲਬ?
ਉਹ ਚਮਕੌਰ ਸਿੰਘ ਨੇ ਦੱਸਿਆ ਜੀ ਹਾਂ ਜੀ, ਉਹਨੇ ਵੀਡੀਓ ਕਾਲ ਵੇਖ ਕੇ ਉਹ ਕਹਿੰਦੀ ਮੰਨੀ ਉਹੀ ਗੱਲ ਉੱਤੇ, ਉਹ ਤਾਂ ਮੰਨੀ ਇਹ ਗੱਲ, ਉਹ ਜਿਹੜਾ ਮੁੰਡਾ ਉਹ ਵੀ ਮੰਨਿਆ।
ਵੀਡੀਓ ਕਾਲ ਤੇ।
ਹਲੇ ਬਾਕੀ ਵਾਲੇ ਪੁੱਛ ਕੇ ਚੱਲੀ ਜਾਂਦੀ ਆ, ਉਹ ਲਈ ਬੈਠੇ ਜੀ ਉਹਨਾਂ ਨੂੰ ਫੜੇ ਹੋਏ, ਕੀ ਕਹਿੰਦੇ ਹੁੰਦੇ ਆ ਪੁਲਿਸ ਜਾਂ ਕੋਰਟ ਤੋਂ ਲੈ ਕੇ ਆਉਂਦੇ ਹੁੰਦੇ ਆ, ਕੀ ਕਹਿੰਦੇ ਹੁੰਦੇ ਆ, ਰਿਮਾਂਡ।
Police remand.
ਹਾਂ, ਪੁਲਿਸ ਰਿਮਾਂਡ ਲੈ ਕੇ ਆਏ, ਹਾਂ।
ਬਿਲਕੁਲ।
ਕੱਲ੍ਹ ਕਹਿੰਦੇ ਸੀ ਪੁਲਿਸ ਰਿਮਾਂਡ ਲੈ ਕੇ ਆਏ ਆ।
ਤੇ ਹੁਣ ਤੁਹਾਡੇ ਫਾਦਰ ਸਾਹਿਬ ਦੀ ਹਾਲਤ ਕਿਵੇਂ ਦੱਸੀ ਹੈ ਡਾਕਟਰਾਂ ਨੇ? ਠੀਕ ਨੇ, ਖਤਰੇ ਤੋਂ ਬਾਹਰ ਨੇ?
ਖਤਰੇ ਤੋਂ ਬਾਹਰ ਆ ਜੀ। ਉਹ ਕਹਿੰਦੇ ਵੀ ਜੇ ਇਹਨੂੰ ਦੱਸਤਾ, ਕਹਿੰਦੇ ਵੀ ਇਹ ਫਿਰ ਖਤਰੇ 'ਚ ਜਾ
ਫਿਰ ਖਤਰੇ 'ਚ ਜਾ ਸਕਦਾ।
ਕਹਿੰਦੇ ਪਹਿਲੇ ਘੱਟੋ ਘੱਟ ਇਹਨੂੰ ਪੰਜ ਦਿਨ ਜਾਂ ਹਫ਼ਤਾ ਜਾਂ ਪੰਜ ਦਿਨ ਨਹੀਂ ਦੱਸਣਾ। ਉਸੇ ਗੱਲ ਤੇ ਫਿਰ ਅਸੀਂ ਤਾਂ ਵੀ ਉਹ ਵੀ ਭੋਗ ਵੀ ਅਸੀਂ ਫਿਰ ਉਹ ਨਾਲ ਦੀ ਨਾਲ ਹੀ ਪਾਉਣਾ ਪਿਆ।
ਫੁੱਲਾਂ ਤੇ ਪਾਤਾ ਸੀ ਭੋਗ?
ਫੁੱਲਾਂ ਤੇ ਭੋਗ ਪਾਇਆ ਸੁਖਮਨੀ ਸਾਹਿਬ
ਤਾਂ ਕਿ ਤੁਹਾਡੇ ਫਾਦਰ ਸਾਹਿਬ ਨੂੰ ਨਾ ਪਤਾ ਲੱਗੇ ਸੀ
ਵੀ ਇਹਨੂੰ ਪਤਾ ਨਾ ਲੱਗਿਆ ਇਸ ਕਰਕੇ।
ਸਾਡੇ ਤਾਂ ਭਰਾਵਾ ਉਹਦੇ ਕੋਲੋਂ ਸਰਕਾਰ ਅੱਗੇ ਅਰਦਾਸ ਬੇਨਤੀ ਹੈ ਮੇਰੀ ਤਾਂ ਵੀ ਸਾਨੂੰ ਭਾਈ ਉਹ ਦਵਾ ਦਿਓ, ਇਹਨੂੰ ਸਜ਼ਾ ਦਵਾ ਦਿਓ।
ਬਿਲਕੁਲ ਸਜ਼ਾ ਮਿਲਣੀ ਚਾਹੀਦੀ।
ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲ ਜੇ।
ਬਹੁਤ ਇੱਕ ਕਹਿ ਦਈਏ ਬਹੁਤ ਵੱਡਾ ਕੇਸ ਹੈ ਇਹ, ਮਤਲਬ ਪੂਰੇ ਪਰਿਵਾਰ ਨੂੰ ਜ਼ਹਿਰ ਪਾ ਕੇ ਦੇਣੀ। ਤਿੰਨ ਤਿੰਨ ਕੁ ਮਹੀਨੇ ਜਿਵੇਂ ਵਿਆਹ ਨੂੰ ਦੱਸਦੇ ਆ, ਜੇ ਇੱਦਾਂ
ਚਾਰ ਮਹੀਨੇ ਹੋਏ, ਕਦੇ ਕੋਈ ਲੜਾਈ ਝਗੜਾ ਨਹੀਂ ਕੀਤਾ ਉਹਨੂੰ ਲੜਕੀ ਨੇ। ਜੇ ਆਪਾਂ ਮੰਨ ਲਓ ਵੀ ਕਦੇ ਕਦੇ ਵੀ
ਵੀ ਘਰੇ ਕੋਈ ਕਲੇਸ਼ ਹੁੰਦਾ, ਉੱਦਾਂ ਦਾ ਕੁਝ ਨਹੀਂ ਸੀ।
ਕਦੇ ਕੋਈ ਕੋਈ ਕਲੇਸ਼ ਨਹੀਂ ਸੀਗਾ ਵੀ ਆਪਾਂ ਨੂੰ ਸ਼ੱਕ ਵੀ ਹੁੰਦਾ ਉੱਥੇ। ਬਹੁਤ ਵਧੀਆ ਪਿਆਰ ਨਾਲ ਰਹਿੰਦੀ ਸੀ ਦੋਨੇ, ਮੇਰੇ ਭਰਜਾਈ ਤੇ ਭਰਾ ਵੀ ਦੋਨੇ ਵਧੀਆ ਰਹਿੰਦੇ, ਮੰਮੀ ਡੈਡੀ ਨਾਲ ਵਧੀਆ ਰਹਿੰਦੀ ਸੀ।
ਮਤਲਬ ਕਿੱਥੋਂ ਪਤਾ ਲੱਗੀ ਗੱਲ ਤੁਹਾਨੂੰ ਵੀ ਇਹ ਵਿਆਹ ਹੋਏ ਹੋਏ ਸੀ ਇਹਦੇ ਲੜਕੀ ਦੇ?
ਇਹ ਉਹਨੂੰ ਪਤਾ ਲੱਗਾ ਜੀ ਸਾਨੂੰ ਇੱਥੋਂ, ਮੰਨ ਲਓ ਪੁਲਿਸ ਨੇ ਦੱਸਿਆ ਨਹੀਂ ਸਾਨੂੰ ਪਤਾ।
ਪਹਿਲਾਂ ਇਹਦੇ ਤਿੰਨ ਵਿਆਹ ਹੋਏ ਹੋਏ ਸੀ।
ਸਾਨੂੰ ਨਹੀਂ ਪਤਾ ਸੀਗਾ ਪਹਿਲਾਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਇਹ ਕੁੜੀ ਮੰਨ ਲਓ ਵੀ ਰਮਦਾਸੀਆ ਸਿੱਖਾਂ ਦੀ ਹੈ।
ਰਮਦਾਸੀ ਸਿੱਖਾਂ ਦੀ।
ਹਾਂ, ਸਾਨੂੰ ਤਾਂ ਵੀ ਇਹ ਵੀ ਨਹੀਂ ਪਤਾ ਸੀਗਾ।
ਮਤਲਬ ਇਸ ਫੈਮਿਲੀ ਦੀ ਕਾਸਟ ਕੁਝ ਹੋਰ ਸੀ, ਉਹਨਾਂ ਦੀ ਰਮਦਾਸੀ ਸੀ।
ਜੋ ਚਲੋ ਵੀ ਆਪਣੇ ਲੜਕੇ ਸੋਹਣੀ ਸੀ, ਆਪਾਂ ਇਸ ਉੱਤੇ ਨਹੀਂ ਵੀ ਇਹ ਵੀ ਨਹੀਂ ਮੰਨਦੇ ਆਪਾਂ ਨੂੰ, ਕਹਿੰਦੇ ਵੀ ਜਾਤੀ ਦੇ ਵਿੱਚ ਤਾਂ ਕੁਛ ਨਹੀਂ, ਚਲੋ।
ਓਕੇ ਆਹ ਆਪਾਂ ਨੇ ਕੋਈ ਇਸ ਚੀਜ਼ ਤੇ ਇਤਰਾਜ਼ ਨਹੀਂ ਜਤਾਇਆ।
ਹਾਂ, ਨਹੀਂ ਕਰਦੇ ਆਪਾਂ ਉਸ ਗੱਲ ਤੇ ਸੀਗਾ, ਕੀਤਾ ਵੀ ਨਹੀਂ ਸੀਗਾ ਅਸੀਂ।
ਘਰੇ ਮਤਲਬ ਜਦੋਂ ਤੁਹਾਡੇ ਤਿੰਨ ਚਾਰ ਮਹੀਨੇ ਇੱਥੇ ਰਹੀ ਹੈਗੀ ਪਰਿਵਾਰ ਦੇ ਵਿੱਚ?
ਕਦੇ
ਘੁਲ ਮਿਲ ਕੇ ਰਹੀ ਹੈ ਵਧੀਆ?
ਹਾਂ ਜੀ, ਬਹੁਤ ਵਧੀਆ ਬਣ ਕੇ ਰਹੀ।
ਇਸੇ ਗੱਲ
ਕਦੇ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਕਿਸਮ ਦਾ ਵੀ ਅਸੀਂ ਉੱਚੀ ਆਵਾਜ਼ 'ਚ ਨਹੀਂ ਕਦੇ ਸੁਣੀ ਸੀਗੇ। ਆਂਢ ਗੁਆਂਢ ਵੀ ਕਿਸੇ ਮੰਨ ਲਓ ਵੀ ਜੇ ਕੋਈ ਕਹਿੰਦੇ ਤਾਂ ਵੀ ਯਾਰ ਬਹੁਤੀ ਬੜੀ ਸਿਆਣੀ ਆਈ ਇਹਨਾਂ ਦੇ ਘਰ, ਜਾਂ ਉੱਚੀ ਨਹੀਂ ਬੋਲਦੀ।
ਇਹਦੀ ਉਮਰ ਕਿੰਨੀ ਕੁ ਹੈ ਜੀ ਖੁਸ਼ਮਨ ਦੀ?
ਇਹਦੀ ਹੈਗੀ ਹੈ ਜੀ ਲਗਭਗ ਕੋਈ ਚੌਵੀ ਪੱਚੀ ਸਾਲ।
ਚੌਵੀ ਪੱਚੀ ਸਾਲ। ਅਰੈਸਟ ਹੋ ਗਏ ਨੇ ਤਾਂ ਸਾਰੇ?
ਹਾਂ, ਇਹ ਪੁਲਿਸ ਤੋਂ ਪਤਾ ਲੱਗਾ ਜੀ ਸਾਨੂੰ ਤਾਂ ਵੀ ਹਾਂ ਵੀ ਇਹਦੇ ਤੀਜਾ ਵਿਆਹ ਸੀ।
ਤੀਜਾ ਵਿਆਹ ਸੀ।
ਤੀਜਾ ਵਿਆਹ ਇਹਦਾ।
ਆਪਾਂ ਮਤਲਬ ਕੋਈ ਪੁੱਛ ਪੜਤਾਲ ਕੀਤੀ ਨਹੀਂ ਸੀਗੀ ਜੀ ਪਹਿਲਾਂ?
ਉਹਨਾਂ ਨੇ ਨਹੀਂ ਕੁਛ ਆਪਣੇ ਕੀ ਦੱਸਣਾ ਸੀ, ਸਾਡੇ ਕਾ ਮੰਨ ਲਓ ਵੀ ਰਿਸ਼ਤੇਦਾਰੀ ਦੇ ਵਿੱਚੋਂ ਸਾਡਾ ਵਿਚੋਲਾ ਸੀ, ਉਹਦਾ ਕਾ ਦੋਸਤ ਸੀਗਾ ਜੀ।
ਉਹਦੇ ਭਰੋਸੇ ਤੇ ਇਹ ਰਿਸ਼ਤਾ ਹੋਇਆ ਸੀ।
ਆਪਾਂ ਉਹਦੇ ਦੋਸਤ ਦੇ ਭਰੋਸੇ ਤੇ ਹੀ ਆਪਾਂ ਇਹ ਕਰ ਲਿਆ ਵੀ ਹਾਂ ਵੀ ਠੀਕ ਆ, ਵੀ ਪ੍ਰਾਹੁਣੇ ਦਾ ਵੀ ਸਾਡੇ ਦਾ ਦੋਸਤ ਹੈ।
ਓਕੇ।
ਚਲੋ ਵੀ ਆਪ- ਪਿੱਛੇ ਹੀ ਰੁੱਸ ਕੇ ਵੀ ਜਾਵੜੀ ਸੀ ਉਦੋਂ, ਜਦੋਂ ਉਹਦੇ ਕੋਲੇ ਗਈ ਹੈ ਵੀਹ ਦਿਨ, ਉਹ ਤੋਂ ਬਾਅਦ ਮੈਂ ਗਿਆ ਘਰੇ, ਮੈਂ ਤੇ ਮੇਰੇ ਘਰ ਦੀ ਲੈ ਕੇ ਆਇਆ। ਅੱਜ ਤੋਂ ਨਾ ਕੋਈ ਕੋਈ ਦੂ ਹੋ ਗਿਆ ਨਾ ਕੋਈ ਦਸ ਬਾਰਾਂ ਦਿਨਾਂ ਦੀ, ਦਸ ਤੋਂ ਬਾਰਾਂ ਦੇ ਦਿਨਾਂ ਦੇ ਵਿੱਚ ਵਿੱਚ ਹੀ ਹੋਇਆ ਹੋਇਆ।
ਉਦੋਂ ਰੁੱਸ ਕੇ ਚਲ ਗਈ ਸੀ?
ਉਹ ਤੋਂ ਪਹਿਲਾਂ ਉਦੋਂ ਹੀ ਲੈ ਕੇ ਆਏ, ਉਹ ਤੋਂ ਪਹਿਲਾਂ ਰੁੱਸ ਕੇ ਗਈ ਸੀ। ਉਹ ਗਈ ਉਹਦੇ ਕੋਲੇ ਸੀ ਤਾਂ ਪੁਲਿਸ ਕੋਲੇ ਦੱਸਿਆ ਉਹਨੇ ਵੀ ਕਹਿੰਦੀ ਮੈਂ ਚਮਕੌਰ ਦੇ ਨਾਲ ਹੀ ਗਈ ਸੀ।
ਮਤਲਬ ਇਹ ਗੱਲ ਦਾ ਬਾਅਦ ਚ ਪਤਾ ਲੱਗਿਆ।
ਹਾਂ, ਤੇ ਹੁਣ ਪਤਾ ਲੱਗਿਆ ਵੀ ਚਮਕੌਰ ਕੋਲੇ।
ਚਮਕੌਰ ਕੋਲੇ ਸੀਗੀ।
ਹਾਂ, ਮੈਂ ਉਹਨਾਂ ਨੂੰ ਉਦੋਂ ਜਦੋਂ ਲੈ ਕੇ ਆਇਆ, ਇਹਦੀ ਮਾਂ ਕੋਲੋਂ ਲੈ ਕੇ ਆਇਆ, ਉਹਨੇ ਮੈਨੂੰ ਕਹਿੰਦੀ ਮੇਰੇ ਭੂਆ ਕੋਲੇ, ਸਾਡੀ ਵੀ ਆਪਦੀ ਭੂਆ ਕੋਲੇ ਸੀ ਗਈ ਸੀ।
ਮਤਲਬ ਕੁੜੀ ਦੀ ਮਾਂ ਵੀ ਸੱਚ ਨਹੀਂ ਸੀ ਦੱਸਦੀ ਇਹ ਗੱਲ?
ਨਹੀਂ ਦੱਸੀ।
ਨਹੀਂ ਦੱਸਦੀ।
ਉਹਨਾਂ ਨੇ ਵੀ ਸਾਡੇ ਕੋਲ ਝੂਠ ਬੋਲਿਆ ਸੀ ਵੀ ਹਾਂ ਵੀ ਇਹ ਉੱਥੇ ਗਈ ਸੀ। ਜੇ ਮੰਨ ਲਓ ਵੀ ਇਸ ਤਰ੍ਹਾਂ ਦੀ ਕੋਈ ਗੱਲ ਸਾਨੂੰ ਦਾ ਪਤਾ ਲੱਗ ਜਾਂਦਾ, ਅਸੀਂ ਲੈ ਕੇ ਥੋੜ੍ਹੀ ਆਉਂਦੇ ਸੀ। ਮੰਨ ਲਓ ਕੋਈ ਵੀ ਬੰਦਾ ਇਨਸਾਨ ਆ ਕੋਈ ਵੀ।
ਹਾਂਜੀ ਬਿਲਕੁਲ, ਜਦੋਂ
ਵੀ ਇਸ ਤਰ੍ਹਾਂ ਦੀ ਕੋਈ ਗੱਲ ਪਤਾ ਲੱਗੇ, ਦੂਜੀ ਵਾਰ ਨਹੀਂ ਉਹ ਕਰਦਾ ਇਹ ਕੰਮ।
ਉਹਨਾਂ ਨੂੰ ਵੀ ਦੱਸ ਦੇਣਾ ਚਾਹੀਦਾ ਸੀ ਜੇ ਵਿਆਹ ਤੋਂ ਪਹਿਲਾਂ ਜੇ ਕੋਈ ਐਦਾਂ ਦੀ ਗੱਲਬਾਤ ਸੀਗੀ।
ਭਰਾਵਾਂ ਨੂੰ ਕੁਛ ਵੀ ਨਹੀਂ ਕਹਿ ਸਕਦੇ ਇਹਨਾਂ ਦੇ ਉਹਨਾਂ ਵੀ ਰੱਬ ਦਾ ਨੇ ਉਹਨਾਂ ਨੇ ਰੱਬ ਸਾਹਿਬ ਉਹਨਾਂ ਦੀ ਆਪਦੀ ਖੇਡ ਹੈ, ਹੋ ਸਕਦਾ ਉਹਨਾਂ ਦੀ ਖੇਡ ਹੋਵੇ ਵੀ ਹਾਂ ਵੀ ਵਿਆਹ ਕਰ ਦਿਓ, ਪੈਸੇ ਲੁੱਟ ਲਓ ਤੇ ਭੱਜੋ। ਜਦੋਂ ਤੋਂ ਗਈ ਹੈ ਇੱਥੋਂ ਟੂਮਾਂ ਆਪਦੀਆਂ ਪਾਈਆਂ ਵੀਆਂ ਸੀ, ਕੰਨਾਂ ਉਹਦੇ ਕੰਨਾਂ ਵਾਲੇ ਪਾਏ ਸੀ ਇਕੱਲੇ ਹੀ, ਐਵੇਂ ਕਦੀ ਆਪਾਂ ਝੂਠ ਨਹੀਂ ਬੋਲਦੇ।
ਹਾਂਜੀ।
ਕੰਨਾਂ 'ਚ ਪਾਏ ਸੀ ਇਕੱਲੇ, ਕੰਨਾਂ ਵਾਲੇ ਉੱਥੇ ਆਉਣ ਲੱਗੀ ਤੇ ਹੈ ਨਹੀਂ ਤੇ ਲੈ ਕੇ ਮੇਰੇ ਕੰਨਾਂ 'ਚ ਪਾਉਣ ਵਾਲੇ ਹੁੰਦੇ ਕਾਂਟੇ ਜਿਹੇ।
ਕੰਨਾਂ ਦੀਆਂ ਵਾਲੀਆਂ, ਠੀਕ ਹੈ।
ਹੂੰ। ਉਹ ਆ ਕੇ ਮੇਰੇ ਘਰ ਦੀ ਨੇ ਦੱਸਿਆ, ਕਹਿੰਦੇ ਇਹਦੇ ਕੰਨਾਂ ਵਾਲੇ ਤਾਂ ਹੀ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ, ਗੁੱਸਾ ਗਿਲਾ, ਮੈਂ ਕਿਹਾ ਚੱਲ ਆ ਲੈ ਆਉਣਗੇ। ਉਹ ਨਹੀਂ ਕਦੇ ਕੋਈ ਲੜਾਈ ਨਹੀਂ, ਕੋਈ ਚੜਾਈ। ਉਦੋਂ ਵੀ ਗਏ ਅਸੀਂ ਅੱਧੇ ਘੰਟੇ ਦੇ ਵਿੱਚ ਕੋਈ ਲਗਭਗ ਚਾਹ ਪੀਣ ਦੇ ਕਿੰਨਾ ਟਾਈਮ ਲੱਗਦਾ ਜੀ? ਇੰਨੇ ਟਾਈਮ ਦੇ ਵਿੱਚ ਮੈਨੂੰ ਆਖਿਆ ਵੀ ਕੁਛ ਚੱਲ ਪੁੱਤ ਤਿਆਰ ਹੋ, ਅਸੀਂ ਲੈਣ ਵਾਸਤੇ ਆਏ ਹਾਂ। ਤੇ ਉਹਨਾਂ ਨੇ ਚਾਹ ਬਣਾ ਲਈ ਤੇ ਇਹਨੇ ਲੀੜੇ ਪਾ ਕੇ ਸਾਡੇ ਨਾਲ ਤਿਆਰ ਹੋ ਗਈ। ਕੋਈ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ ਉਹਦੀ। ਸਾਨੂੰ ਵੀ ਲੱਗਿਆ ਵੀ ਬੱਚਿਆਂ ਨੇ ਵੀ ਯਾਰ ਚੱਲ ਗਲਤੀ ਕਰ ਲਈ, ਚਲੋ ਉਹ ਆ ਕੇ ਪਤਾ ਚੱਲ
ਮਤਲਬ ਅ, ਜਦੋਂ ਜ਼ਹਿਰ ਦਿੱਤੀ ਗਈ ਹੈ ਜੀ ਇਸ ਪਰਿਵਾਰ ਦੇ ਮੈਂਬਰਾਂ ਨੂੰ, ਉਸ ਤੋਂ ਪਹਿਲਾਂ ਪਰਿਵਾਰ ਦੇ ਵਿੱਚ ਕੋਈ ਇਦਾਂ ਦਾ ਇਨਸੀਡੈਂਟ ਤਾਂ ਨਹੀਂ ਹੋਇਆ ਸੀਗਾ ਵੀ ਕੋਈ ਲੜਾਈ ਝਗੜਾ ਇਦਾਂ ਦਾ ਹੋਇਆ ਹੋਵੇ, ਚਮਕੌਰ ਦੀ ਗੱਲ ਪਹਿਲਾਂ ਪਤਾ ਲੱਗੀ ਹੋਵੇ ਤੁਹਾਨੂੰ ਕੋਈ?
ਨਹੀਂ।
ਉਦੋਂ ਪਹਿਲਾਂ ਕੁਝ ਨਹੀਂ ਸੀ ਪਤਾ?
ਇਹ ਤਾਂ ਸਾਨੂੰ ਹੁਣ ਹੀ ਪਤਾ ਲੱਗਿਆ ਪੁਲਿਸ ਨੇ ਜਦੋਂ ਫੜਨ ਤੋਂ ਬਾਅਦ ਹਾਂ, ਪੁਲਿਸ ਨੇ ਦੱਸਿਆ ਸਾਨੂੰ ਵੀ ਇਹ ਵੀ ਆਹ ਸਾਰੀ ਗੱਲ ਹੈ।
ਇਹ ਜ਼ਹਿਰ ਦੇਣ ਤੋਂ ਬਾਅਦ ਚ ਪਤਾ ਲੱਗਿਆ।
ਕਦੇ ਨਾ ਤਾਂ ਕੋਈ ਝਗੜਾ ਸੀ, ਨਾ ਕੋਈ ਗੱਲਬਾਤ ਸੀ, ਕਦੇ ਕਦੇ ਵੀ ਕੋਈ ਘਰ ਨਹੀਂ ਪਤਾ ਲੱਗਦਾ ਸੀ। ਹੁਣ ਜੇ ਐਸੇ ਇਸ ਤਰ੍ਹਾਂ ਦੀ ਗੱਲ ਹੁੰਦੀ ਤਾਂ ਮੰਨ ਲਓ ਉਹਨੂੰ ਫੋਨ ਕਿਵੇਂ ਫੜਾਉਂਦੇ ਘਰ ਦਾ ਫੋਨ ਆਪਣੇ ਘਰੇ
ਜਦੋਂ ਤੁਸੀਂ
ਘਰੇ ਹੁਣ ਜੇ ਫੋਨ ਵੀ ਘਰੇ ਆਪਣੇ ਇੱਕੋ ਹੀ ਹੈ, ਉਸ ਫੋਨ ਤੇ ਜੇ ਸਾਰੀ ਦਿਹਾੜੀ ਲੜਕੀ ਕੋਲੇ ਫੋਨ ਹੈ ਤੇ ਆਪਾਂ ਪੁੱਛਦੇ ਤਾਂ ਸਹੀ ਵੀ ਕੀ ਕਰ ਰਹੇ ਆ।
ਉਹ ਫੋਨ ਇਹਦੇ ਕੋਲੇ ਹੁੰਦਾ ਸੀਗਾ ਜੀ?
ਘਰੇ ਪਿਆ ਹੁੰਦਾ ਸੀਗਾ ਜੀ, ਮੰਨ ਲਓ ਘਰੇ ਪਿਆ, ਅੰਦਰ ਹੀ ਪਿਆ, ਮੰਮਾ ਕੋਲੇ ਹੁੰਦਾ ਸੀ, ਮੰਨ ਲਓ ਬੀਬੀ ਕੋਲੇ ਆ, ਪਾਪੇ ਕੋਲੇ ਆ, ਤੈਨੂੰ ਇਕੱਠੇ ਰਹਿੰਦੇ, ਜਦੋਂ ਇਕੱਠੇ ਰਹਿੰਦੇ ਸੀ ਘਰੇ।
ਜਿਹੜੀ ਜ਼ਹਿਰ
ਭਰਾ ਮੇਰਾ ਭਰਾ ਮੇਰਾ ਵੈਲਡਿੰਗ ਦਾ ਕੰਮ ਕਰਦਾ ਸੀ।
ਵੈਲਡਿੰਗ ਦਾ ਕੰਮ ਕਰਦਾ?
ਹਾਂ, ਉਹ ਤਾਂ ਸੁਬਾਹ ਜਾ ਵੜਦਾ, ਸ਼ਾਮ ਨੂੰ ਜਾ ਹੁਣ ਬਸ ਤਿੰਨ ਜਣੇ ਭਰੇ ਘਰੇ ਆ।
ਇਹ ਇਹ ਜਿਸ ਦਿਨ ਜ਼ਹਿਰ ਦਿੱਤੀ ਜੀ ਰਾਤ ਨੂੰ, ਮਤਲਬ ਉਹ ਫੋਨ ਤੇ ਵੀਡੀਓ ਕਾਲ ਦੇ ਜ਼ਰੀਏ ਤੁਸੀਂ ਦੱਸਦੇ ਹੋ, ਵੀਡੀਓ ਕਾਲ ਦੇ ਥਰੂ ਉਹਨੇ ਸਮਝਾਇਆ ਸਾਰਾ ਚਮਕੌਰ ਨੇ?
ਹਾਂ, ਇਹ ਪੁਲਿਸ ਦੇ ਕੋਲ ਮੰਨੇ ਆ ਜੀ ਇਹ।
ਉਸ ਕੋਲ ਮੰਨੇ।